ਉਹਦੇ ਉੱਤੇ ਸੰਗਤ ਬਹਿ ਕੇ ਪਾਠ ਕਰਦੀ। ਉਸ ਥੜੇ ਦਾ ਨਾਮ ਹੈ 860 ਤੀਰਥ, ਉੱਥੇ ਬੋਰਡ ਲੱਗਾ ਹੋਇਆ ਹੈ, ਜਦੋਂ ਜਾਓਗੇ ਪੜ੍ਹਿਓ। ਦੁੱਖ ਭੰਜਨੀ ਵੇਰ ਦੇ ਨਾਲ ਥੜਾ ਹੈ, ਥੜੇ ਦੇ ਨਾਲ ਬੋਰਡ ਲੱਗਾ ਹੈ, ਉਹਦਾ ਨਾਮ ਰੱਖਿਆ 860 ਤੀਰਥ, ਸ਼ਬਦ ਵੀ ਲਿਖਿਆ ਹੋਇਆ ਔਰ ਉਹ ਜਗ੍ਹਾ ਉੱਤੇ ਇਤਿਹਾਸ ਲਿਖਿਆ ਹੋਇਆ। ਉਸ ਥੜੇ ਉੱਤੇ, ਉਸ ਥੜੇ ਵਾਲੀ ਜਗ੍ਹਾ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਵਿਰਾਜਮਾਨ। ਲਾਹੌਰ ਦਾ ਇੱਕ ਵਜ਼ੀਰ ਖਾਨ, ਉਹਨੂੰ ਪੇਟ ਦਾ ਰੋਗ ਪੈਦਾ ਹੋਇਆ, ਜਲੋਧਰ ਦਾ। ਜਲੋਧਰ ਦਾ ਅਰਥ ਹੈ ਵੀ ਜਲ ਭਰਨਾ ਸ਼ੁਰੂ ਹੋ ਗਿਆ, ਪੇਟ 'ਚ ਫੋੜਾ ਹੋ ਗਿਆ, ਉਹ ਫੋੜੇ 'ਚ ਪਾਣੀ ਭਰ ਜਾਂਦਾ, ਫਿਸ ਜਾਂਦਾ। ਵੈਦਾਂ ਨੇ ਦਵਾਈ ਦਾਰੂ ਦਿੱਤੀ, ਇਲਾਜ ਨਹੀਂ ਹੋਇਆ। ਲਾਹੌਰ ਦੇ ਵੈਦਾਂ ਨੇ ਜਵਾਬ ਦਿੱਤਾ ਕਿ ਵਜ਼ੀਰ ਖਾਨ, ਤੇਰਾ ਇਲਾਜ ਨਹੀਂ ਹੋ ਸਕਦਾ। ਜਦੋਂ ਵੈਦਾਂ ਨੇ ਜਵਾਬ ਦਿੱਤਾ, ਉਹਨੂੰ ਮੌਤ ਦਿਸਣ ਲੱਗ ਪਈ। ਜਦੋਂ ਬੰਦੇ ਨੂੰ ਮੌਤ ਦਿਸਦੀ, ਉਦੋਂ ਰੱਬ ਦਾ ਘਰ ਚੇਤੇ ਆਉਂਦਾ। ਇਹ ਯਾਦ ਰੱਖਿਓ, ਜਿੰਨੀ ਦੇਰ ਬੰਦੇ ਕੋਲ ਪੈਸਾ ਹੈ, ਉਹਨੂੰ ਚਿੱਤ ਵਿੱਚ ਆਉਂਦਾ ਪੈਸੇ ਨਾਲ ਠੀਕ ਹੋ ਜਾਣਾ, ਡਾਕਟਰਾਂ ਨੇ ਠੀਕ ਕਰ ਦੇਣਾ, ਵੈਦਾਂ ਨੇ ਠੀਕ। ਜਦੋਂ ਡਾਕਟਰਾਂ ਵੱਲੋਂ ਜਵਾਬ ਮਿਲ ਜਾਏ, ਉਦੋਂ ਬੰਦੇ ਨੂੰ ਫਿਰ ਰੱਬ ਹੀ ਚੇਤੇ ਆਉਂਦਾ, ਕੱਲਾ ਹੋਰ ਨਹੀਂ ਕੋਈ ਚੇਤੇ। ਜਦੋਂ ਵਜ਼ੀਰ ਖਾਨ ਨੂੰ ਜਵਾਬ ਮਿਲ ਗਿਆ ਨਾ ਵੈਦਾਂ ਕੋਲੋਂ, ਕਹਿੰਦੇ ਵਜ਼ੀਰ ਖਾਨ ਨੂੰ ਫਿਰ ਰੱਬ ਚੇਤੇ ਆਇਆ। ਉਹਨੇ ਫਿਰ ਭਾਲ ਕੀਤੀ, ਕੋਈ ਬੰਦਗੀ ਵਾਲਾ ਬੰਦਾ ਲੱਭੋ। ਕਿਸੇ ਨੇ ਕਿਹਾ ਲਾਹੌਰ ਵਿੱਚ ਇੱਕ ਸਾਈਂ ਰਹਿੰਦਾ, ਬਾਬਾ ਸਾਈਂ ਦਾਸ, ਜਿਹਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਵਡਿਆਈ ਦਿੱਤੀ। ਔਰ ਸਾਧ ਸੰਗਤ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਉਸ ਪਵਿੱਤਰ ਰੂਹ, ਪਵਿੱਤਰ ਆਤਮਾ ਦੇ ਹੱਥਾਂ ਤੋਂ ਸ੍ਰੀ harmandirsahib ਦੀ ਨੀਂਹ ਰਖਾਈ। ਉਹਦੇ ਕੋਲ ਘੱਲਿਆ ਕਿ ਸਾਈਂ ਮੀਆਂ ਮੀਰ ਕੋਲ ਜਾ, ਬੜਾ ਬੰਦਗੀ ਵਾਲਾ ਹੈ। ਵਜ਼ੀਰ ਖਾਂ ਆਪਣਾ ਰੋਗ ਦੁੱਖ ਲੈ ਕੇ ਪਹੁੰਚਿਆ ਸਾਈਂ ਮੀਆਂ ਮੀਰ ਕੋਲ। ਹੱਥ ਜੋੜ ਕੇ ਕਹਿੰਦਾ, ਜੀ ਮੈਨੂੰ ਵੈਦਾਂ ਨੇ ਜਵਾਬ ਦੇ ਦਿੱਤਾ, ਮੇਰੇ ਪੇਟ ਵਿੱਚ ਪਾਣੀ ਦਾ ਫੋੜਾ ਹੈ, ਪਾਣੀ ਭਰਦਾ, ਜਲੋਧਰ ਦਾ ਰੋਗ ਹੈ, ਠੀਕ ਕਰੋ। ਸਾਈਂ ਮੀਆਂ ਮੀਰ ਨੇ ਕਿਹਾ, ਇਸ ਧਰਤੀ ਉੱਤੇ ਰੱਬ ਆਇਆ ਹੋਇਆ ਹੈ, ਜਾ ਜਾ ਕੇ ਰੱਬ ਦੇ ਚਰਨਾਂ 'ਚ ਪੈ ਜਾ, ਤੂੰ ਠੀਕ ਹੋ ਜਾਏਗਾ। ਉਹਨੇ ਕਿਹਾ, ਰੱਬ ਕੌਣ ਹੈ? ਸਾਈਂ ਮੀਆਂ ਮੀਰ ਨੇ ਕਿਹਾ, ਸ੍ਰੀ amritsar ਸਾਹਿਬ ਦੀ ਧਰਤੀ ਉੱਤੇ ਪ੍ਰਤੱਖ ਹਰ ਰੱਬ ਦਾ ਰੂਪ ਧੰਨ ਗੁਰੂ ਅਰਜਨ ਦੇਵ ਮਹਾਰਾਜ ਰਹਿੰਦੇ ਨੇ। ਜਾ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ, ਉਹਨਾਂ ਨੂੰ ਜਾ ਕੇ ਬੇਨਤੀ ਕਰ, ਤੇਰਾ ਰੋਗ ਹਟ ਜਾਏਗਾ। ਲਾਹੌਰੋਂ ਚੱਲ ਕੇ ਵਜ਼ੀਰ ਖਾਂ ਸ੍ਰੀ amritsar ਸਾਹਿਬ ਪਹੁੰਚਿਆ। ਜਦੋਂ ਸ੍ਰੀ ਦਰਬਾਰ ਸਾਹਿਬ ਆਇਆ, ਸਰੋਵਰ ਦੇ ਕੰਢੇ ਉਹ ਥੜੇ ਦੇ ਕੋਲ ਗੁਰੂ ਅਰਜਨ ਸਾਹਿਬ ਮਹਾਰਾਜ ਵਿਰਾਜਮਾਨ ਨੇ। ਜਾ ਕੇ ਹੱਥ ਜੋੜ ਕੇ ਮੱਥਾ ਟੇਕਿਆ।
ਔਰ ਪਹਿਲੇ ਬੋਲਾਂ ਵਿੱਚ ਹੀ ਕਿਹਾ ਜੀ, ਮੈਨੂੰ ਸਾਈਂ ਮੀਆਂ ਮੀਰ ਜੀ ਨੇ ਘੱਲਿਆ। ਜਦੋਂ ਨਾਮ ਲਿਆ ਨਾ ਸਾਈਂ ਮੀਆਂ ਮੀਰ ਦਾ, ਗੁਰੂ ਅਰਜਨ ਸਾਹਿਬ ਮਹਾਰਾਜ ਇੱਕਦਮ ਉਹਦੇ ਵੱਲ ਧਿਆਨ ਕਰਕੇ ਅਦਬ ਨਾਲ ਬੋਲੇ, ਕਹਿੰਦੇ ਆਓ ਜੀ, ਜੀ ਆਇਆਂ ਨੂੰ, ਹੁਕਮ ਦੱਸੋ ਕੀ ਹੈ। ਪਤਾ ਕਿਉਂ? ਤੁਹਾਡਾ ਵੀ ਕੋਈ ਸੱਜਣ ਪਿਆਰਾ ਕਿਸੇ ਨੂੰ ਘੱਲੇ ਤੇ ਸਾਧ ਸੰਗਤ, ਤੁਸੀਂ ਕਿਸੇ ਸੱਜਣ ਪਿਆਰੇ ਨੂੰ ਕਿਸੇ ਮਿੱਤਰ ਸੱਜਣ ਕੋਲ ਘੱਲੋ, ਜੇ ਉਹ ਜਾ ਕੇ ਨਾਮ ਲੈਂਦਾ, ਨਾਮ ਸੁਣ ਕੇ ਬੰਦੇ ਦਾ ਧਿਆਨ ਉਹਦੇ ਵੱਲ ਹੋ ਜਾਂਦਾ। ਤੁਹਾਡੇ ਕੋਲ ਆ ਕੇ ਕਿਸੇ ਤੁਹਾਡੇ ਮਿੱਤਰ ਦਾ ਨਾਮ ਲਵੇ ਕਿ ਮੈਨੂੰ ਫਲਾਣੇ ਨੇ ਘੱਲਿਆ, ਪਿਆਰ ਕਰਕੇ ਤੁਸੀਂ ਇੱਕਦਮ ਉਹਦੀ ਗੱਲ ਸੁਣੋਗੇ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਸੁਣਿਆ ਸਾਈਂ ਮੀਆਂ ਮੀਰ ਦਾ ਨਾਮ, ਇੱਕਦਮ ਗੱਲ ਸੁਣੀ, ਕਹਿੰਦੇ ਦੱਸੋ ਹੁਕਮ। ਉਹ ਕਹਿੰਦੇ ਜੀ ਮੈਨੂੰ ਜਲੋਧਰ ਦਾ ਰੋਗ ਹੈ, ਵੈਦਾਂ ਨੇ ਜਵਾਬ ਦੇ ਦਿੱਤਾ ਹੈ, ਮਹਾਰਾਜ ਮੈਨੂੰ ਠੀਕ ਕਰੋ, ਮੈਨੂੰ ਸਾਈਂ ਮੀਆਂ ਮੀਰ ਜੀ ਨੇ ਘੱਲਿਆ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਕਹਿੰਦੇ ਉਹ ਜਿਹੜਾ ਬਜ਼ੁਰਗ ਤੁਰਿਆ ਆਉਂਦਾ ਨਾ, ਚਿੱਟੇ ਦਾੜ੍ਹੇ ਵਾਲਾ, ਅੱਖਾਂ ਦੇ ਵਾਲ ਵੀ ਚਿੱਟੇ ਨੇ, ਕਹਿੰਦੇ ਉਹਨੂੰ ਜਾ ਕੇ ਕਹਿ ਉਹ ਤੈਨੂੰ ਠੀਕ ਕਰੇਗਾ। ਵਜ਼ੀਰ ਖਾਂ ਦੇ ਮਨ ਚ ਆਇਆ ਵੀ ਸ਼ਾਇਦ ਕੋਈ ਵੈਦ ਰੱਖਿਆ ਹੋਣਾ ਦਵਾਈ ਦਾਰੂ ਦੇਣ ਵਾਸਤੇ। ਕੌਣ ਹੈ? ਦਾੜ੍ਹੇ ਦੇ ਵਾਲ ਚਿੱਟੇ, ਅੱਖਾਂ ਦੇ ਪਰਪੱਟੇ ਵੀ ਚਿੱਟੇ, ਇਹ ਕੌਣ ਹੈ? ਗੁਰੂ ਦਾ ਸਿੱਖ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਬਾਬੇ ਬੁੱਢੇ ਨੂੰ ਵਡਿਆਈ ਦੇਣ ਲੱਗੇ ਮਹਾਰਾਜ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਪਾਤਸ਼ਾਹ ਆਪ ਵਿਰਾਜਮਾਨ, ਤਾਂ ਵੀ ਕਹਿੰਦੇ ਉਹ ਬਜ਼ੁਰਗ ਜਿਹੜਾ ਆਉਂਦਾ ਵਜ਼ੀਰ ਖਾਂ, ਉਹਨੂੰ ਜਾ ਕੇ ਦੱਸ, ਉਹ ਤੈਨੂੰ ਠੀਕ ਕਰੇ। ਬਾਬਾ ਬੁੱਢਾ ਸਾਹਿਬ ਮਿੱਟੀ ਦੀ ਟੋਕਰੀ ਸੁੱਟ ਕੇ ਆ ਰਹੇ ਨੇ, ਹੱਥ ਜੋੜ ਕੇ ਵਜ਼ੀਰ ਖਾਂ ਕੋਲ ਚਲਾ ਗਿਆ। ਕਹਿੰਦੇ ਜੀ ਮੈਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਤੁਹਾਡੇ ਕੋਲ ਘੱਲਿਆ, ਬਾਬਾ ਜੀ ਮੈਨੂੰ ਠੀਕ ਕਰੋ, ਮੈਨੂੰ ਜਲੋਧਰ ਦਾ ਰੋਗ ਹੈ। ਤਾਂ ਬਾਬੇ ਬੁੱਢੇ ਨੇ ਮੋਹਰਿਓਂ ਇੱਕੋ ਹੀ ਜਵਾਬ ਦਿੱਤਾ, ਮਾਲਕ ਬੈਠੇ ਨੇ, ਮਾਲਕਾਂ ਦੇ ਹੁੰਦਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ, ਜਾ ਜਾ ਕੇ ਮਾਲਕ ਕੋਲੋਂ ਮੰਗ। ਵਜ਼ੀਰ ਖਾਨ ਨੇ ਕਿਹਾ ਮਾਲਕ ਕੌਣ ਹੈ? ਕਹਿੰਦੇ ਉਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਮਾਲਕ ਨੇ, ਮੈਂ ਉਹਨਾਂ ਦੇ ਘਰ ਦਾ ਨੌਕਰ ਹਾਂ, ਮਾਲਕਾਂ ਦੇ ਹੁੰਦਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ, ਜਾ ਜਾ ਕੇ ਮਾਲਕ ਕੋਲੋਂ ਮੰਗ। ਤੇ ਵਜ਼ੀਰ ਖਾਨ ਨੇ ਕਿਹਾ ਮੈਨੂੰ ਤਾਂ ਉਹਨਾਂ ਨੇ ਤੁਹਾਡੇ ਕੋਲ ਘੱਲਿਆ ਕਿ ਉਹ ਬਜ਼ੁਰਗ ਠੀਕ ਕਰਨਗੇ। ਬਾਬੇ ਬੁੱਢੇ ਨੇ ਕਿਹਾ ਜਾ ਚਲਾ ਜਾ, ਮਾਲਕਾਂ ਦੇ ਬੈਠਿਆਂ ਨੌਕਰਾਂ ਕੋਲੋਂ ਕਦੇ ਨਹੀਂ ਮੰਗੀਦਾ, ਮੈਂ ਗੁਰੂ ਅਰਜਨ ਸਾਹਿਬ ਦੇ ਘਰ ਦਾ ਨੌਕਰ ਹਾਂ, ਨੌਕਰ ਕੋਲੋਂ ਕੀ ਲੈਣਾ, ਜਾ ਜਾ ਕੇ ਮਾਲਕ ਕੋਲੋਂ ਮੰਗ। ਜਦੋਂ ਤੀਜੀ ਵਾਰ ਵਜ਼ੀਰ ਖਾਨ ਨੇ ਕਿਹਾ ਜੀ ਉਹਨਾਂ ਨੇ ਤੁਹਾਡੇ ਕੋਲ ਘੱਲਿਆ, ਬਾਬੇ ਬੁੱਢੇ ਨੇ ਹੱਥ ਵਿੱਚ ਟੋਕਰੀ ਪਕੜੀ ਸੀ, ਟੋਕਰੀ ਮਾਰ ਕੇ ਧੱਕਾ ਦੇ ਕੇ ਪਰੇ ਹੋ ਗਏ। ਕਹਿੰਦੇ ਜਾ ਜਾ ਕੇ ਮਾਲਕਾਂ ਕੋਲੋਂ ਮੰਗ, ਨੌਕਰਾਂ ਕੋਲੋਂ ਕੀ ਲੈਣਾ। ਇੰਨੀ ਗੱਲ ਧੱਕਾ ਮਾਰ ਕੇ ਲੰਘ ਗਏ। ਟੋਕਰੀ ਦੀ ਚੋਟ ਪੇਟ ਵਿੱਚ ਵੱਜੀ, ਧੱਕਾ ਵੱਜਿਆ, ਟੋਕਰੀ ਲੱਗੀ ਪੇਟ ਤੇ।
ਉਹ ਵਿਚਾਰਾ ਦਰਦ ਨਾਲ ਕੁਰਲਾਵੇ, ਹੱਥ ਪੇਟ ਤੇ ਰੱਖਿਆ, ਗੁਰੂ ਅਰਜਨ ਸਾਹਿਬ ਮਹਾਰਾਜ ਕੋਲ ਆ ਗਿਆ। ਦੁੱਖ ਭੰਜਨੀ ਵੇਰ ਕੋਲ ਬੈਠਿਆਂ ਪਾਤਸ਼ਾਹ ਨੂੰ ਕਹਿੰਦਾ, ਸੱਚੇ ਪਾਤਸ਼ਾਹ ਜੀ, ਉਹ ਤਾਂ ਬਜ਼ੁਰਗ ਗੁੱਸੇ ਵਿੱਚ ਹੀ ਬਹੁਤ ਹੈ। ਪਾਤਸ਼ਾਹ ਹੱਸ ਪਏ, ਕਹਿੰਦੇ ਮਹਾਰਾਜ ਉਹ ਤਾਂ ਗੁੱਸੇ ਵਿੱਚ ਹੀ ਬਹੁਤ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਹੱਸ ਪਏ, ਕਹਿੰਦੇ ਕੀ ਹੋਇਆ? ਕਹਿੰਦੇ ਮਹਾਰਾਜ ਉਹ ਟੋਕਰੀ ਮਾਰ ਕੇ ਉਹ ਗਿਆ, ਇੱਕੋ ਗੱਲ ਕਹੀ, ਜਾ ਜਾ ਕੇ ਮਾਲਕਾਂ ਕੋਲੋਂ ਮੰਗ, ਮਾਲਕਾਂ ਦੇ ਹੁੰਦਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਵਜ਼ੀਰ ਖਾਂ ਕਹਿੰਦਾ, ਮਹਾਰਾਜ ਜਦੋਂ ਦੀ ਟੋਕਰੀ ਮਾਰ ਕੇ ਉਹ ਬਜ਼ੁਰਗ ਗਿਆ ਉਦੋਂ ਦਾ ਦਰਦ ਜ਼ਿਆਦਾ ਹੋ ਰਿਹਾ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਹੱਸ ਕੇ ਬੋਲੇ, ਕਹਿੰਦੇ ਵਜ਼ੀਰ ਖਾਂ ਹੁਣ ਕਿਸੇ ਇਲਾਜ ਦੀ ਲੋੜ ਨਹੀਂ ਹੈ, ਬਾਬੇ ਬੁੱਢੇ ਦੇ ਹੱਥਾਂ ਦੀ ਟੋਕਰੀ ਵੱਜ ਗਈ, ਤੇਰਾ ਇਲਾਜ ਹੋ ਗਿਆ। ਕਹਿੰਦੇ ਉਹ ਕੋਈ ਆਮ ਸਿੱਖ ਨਹੀਂ ਹੈ ਬਾਬਾ ਬੁੱਢਾ, ਉਹਦੇ ਹੱਥਾਂ ਵਿੱਚ ਬਰਕਤ ਹੈ, ਉਹਦੇ ਕਦਮਾਂ ਵਿੱਚ ਕ੍ਰਾਂਤੀ ਹੈ, ਉਹਦੇ ਬੋਲਾਂ ਵਿੱਚ ਕਰਾਮਾਤ ਹੈ, ਉਹਦੇ ਹੱਥਾਂ ਵਿੱਚ ਬਰਕਤਾਂ ਭਰੀਆਂ ਨੇ। ਜਿਹੜੇ ਹੱਥ ਨਾਲ ਟੋਕਰੀ ਮਾਰ ਗਿਆ ਤੇਰਾ ਇਲਾਜ ਕਰ ਗਿਆ। ਬਾਬੇ ਬੁੱਢੇ ਦੇ ਹੱਥ ਦੀ ਵੱਜੀ ਟੋਕਰੀ, ਵਜ਼ੀਰ ਖਾਨ ਦਾ ਜਲੋਦਰ ਦਾ ਰੋਗ ਠੀਕ ਹੋ ਗਿਆ। ਕਿਹਨੇ ਕੀਤਾ ਭਾਈ? ਗੁਰੂ ਅਰਜਨ ਸਾਹਿਬ ਮਹਾਰਾਜ। ਜਦੋਂ ਰੌਲਾ ਪੈ ਗਿਆ ਨਾ ਬਾਬੇ ਬੁੱਢੇ ਨੇ ਠੀਕ ਕਰਤਾ, ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਬਾਬੇ ਬੁੱਢੇ ਦੇ ਹੱਥਾਂ ਦੀ ਟੋਕਰੀ ਵੱਜ ਗਈ, ਵਜ਼ੀਰ ਖਾਨ ਹੁਣ ਤੂੰ ਤੰਦਰੁਸਤ ਹੋ ਗਿਆ। ਸਾਧ ਸੰਗਤ, ਬਾਬਾ ਬੁੱਢਾ ਸਾਹਿਬ ਸੇਵਾ ਕਰਕੇ ਗੁਰੂ ਅਰਜਨ ਸਾਹਿਬ ਦੇ ਚਰਨਾਂ 'ਚ ਆਏ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਅਦਬ ਨਾਲ ਹੱਥ ਜੋੜ ਕੇ ਸੀਸ ਝੁਕਾਇਆ। ਗੁਰਸਿੱਖ ਕਹਿਣ ਲੱਗ ਪਏ, ਬਾਬਾ ਬੁੱਢਾ ਸਾਹਿਬ ਤੁਹਾਡੇ ਹੱਥਾਂ ਦੀ ਟੋਕਰੀ ਵੱਜੀ, ਵਜ਼ੀਰ ਖਾਨ ਠੀਕ ਹੋ ਗਿਆ। ਤੇ ਸਾਧ ਸੰਗਤ, ਬਾਬੇ ਬੁੱਢੇ ਨੇ ਹੱਥ ਜੋੜ ਕੇ ਅੱਖਾਂ ਭਰ ਕੇ ਇੱਕੋ ਗੱਲ ਕਹੀ, ਗੁਰੂ ਅਰਜਨ ਸਾਹਿਬ ਇਸ ਬੁੱਢੇ ਨੂੰ ਇੰਨੀਆਂ ਵਡਿਆਈਆਂ ਦਿੰਦੇ ਹੋ, ਧੰਨ ਗੁਰੂ ਅਰਜਨ ਸਾਹਿਬ, ਬੁੱਢੇ ਦਾ ਤਨ ਵੀ ਤੁਹਾਡਾ, ਬੁੱਢੇ ਦਾ ਮਨ ਵੀ ਤੁਹਾਡਾ, ਬੁੱਢੇ ਦਾ ਧਨ ਵੀ ਤੁਹਾਡਾ, ਬੁੱਢੇ ਦਾ ਤਨ ਵੀ ਤੁਹਾਡਾ ਦਿੱਤਾ ਹੋਇਆ, ਵਿੱਚ ਪਈ ਜਿੰਦ ਵੀ ਤੁਹਾਡੀ ਹੈ। ਪਾਤਸ਼ਾਹ ਜੇ ਸਭ ਕੁਝ ਤੁਹਾਡਾ, ਫਿਰ ਵਡਿਆਈ ਬੁੱਢੇ ਦੀ ਕਿਵੇਂ ਹੋ ਸਕਦੀ ਹੈ? ਪਾਤਸ਼ਾਹ ਜੇ ਸਭ ਕੁਝ ਤੁਹਾਡਾ ਤਾਂ ਵਡਿਆਈ ਬੁੱਢੇ ਦੀ ਕਿਵੇਂ ਹੋ ਸਕਦੀ ਹੈ? ਗੁਰੂ ਅਰਜਨ ਸਾਹਿਬ ਫਿਰ ਵਡਿਆਈ ਵੀ ਤੁਹਾਡੀ ਹੈ। ਹੱਥ ਜੋੜ ਕੇ ਕਿਹਾ, ਪਾਤਸ਼ਾਹ ਮੇਰੀ ਨਹੀਂ, ਇਹ ਵਡਿਆਈ ਵੀ ਤੁਹਾਡੀ ਹੈ। ਸਤਿਗੁਰੂ ਇਹ ਤਨ ਮਨ ਧਨ ਸਭ ਕੁਝ ਤੇਰਾ ਹੈ। ਚਿੱਤ ਜੋੜ ਕੇ ਕਿਹਾ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ।
ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਮਹਾਰਾਜ ਜਿੰਦ ਵੀ ਤੁਹਾਡੀ, ਸਰੀਰ ਵੀ ਤੁਹਾਡਾ, ਤੇ ਜੇ ਵਡਿਆਈ ਮਿਲ ਰਹੀ ਪਾਤਸ਼ਾਹ ਉਹ ਵੀ ਤੁਹਾਡੀ ਹੈ, ਵਡਿਆਈ ਮੇਰੀ ਨਹੀਂ। ਸਭ ਵਡਿਆਈਆਂ ਗੁਰੂ ਨੂੰ ਸੌਂਪ ਕੇ ਚਿੱਤ ਜੋੜ ਕੇ ਬਾਬੇ ਬੁੱਢੇ ਨੇ ਅਰਦਾਸ ਕੀਤੀ। ਸਾਧ ਸੰਗਤ, ਅੱਜ ਤੱਕ ਅਰਦਾਸ ਕਰਨ ਲੱਗੇ ਪੰਕਤੀ ਆਪਾਂ ਪੜ੍ਹਦੇ ਹਾਂ। ਵੈਸੇ ਬੰਦਗੀ ਵਾਲੇ, ਭਗਤੀ ਵਾਲੇ ਗੁਰਸਿੱਖ ਸਾਧੂ ਸੰਤ ਮਹਾਂਪੁਰਸ਼ਾਂ ਦੀ ਇਹ ਇੰਡੀਵਿਜੂਅਲ ਅਰਦਾਸ ਹੈ, ਪਰ ਆਪਾਂ ਸਾਂਝੇ ਤੌਰ ਤੇ ਰੋਜ਼ ਪੜ੍ਹੀਦਾ। ਹਰ ਗੁਰਸਿੱਖ ਨੂੰ ਸੇਵਾ ਕਰਕੇ ਇਹ ਪੜ੍ਹਨਾ ਚਾਹੀਦਾ, ਹਰ ਗੁਰਸਿੱਖ ਨੂੰ ਸਿਮਰਨ ਕਰਕੇ ਪੰਕਤੀ ਪੜ੍ਹਨੀ ਚਾਹੀਦੀ, ਹਰ ਗੁਰਸਿੱਖ ਨੂੰ ਸੇਵਾ ਸਿਮਰਨ ਦਾਨ ਪੁੰਨ ਕਰਕੇ ਆ ਅਰਦਾਸ ਕਰਨੀ ਚਾਹੀਦੀ ਹੈ, ਜਿਹੜੀ ਆਪਾਂ ਰੋਜ਼ ਪੰਕਤੀ ਪੜ੍ਹਦੇ ਹਾਂ। ਪੜ੍ਹੋ ਇੱਕ ਵਾਰ।
ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਜੀਉ ਪਿੰਡ ਸਭ ਤੇਰਾ, ਜੀਉ ਪਿੰਡ ਸਭ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ।
ਪੜ੍ਹੋ। ਵਾਹ ਵਾਹ।
ਕਹੋ ਨਾਨਕ ਸਭ ਤੇਰੀ ਵਡਿਆਈ ਕੋਈ।
ਸਾਧ ਸੰਗਤ, ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਗੁਰਮੁਖ ਪਿਆਰਿਓ, ਇਹ ਤੁਹਾਨੂੰ ਵਡਿਆਈ ਮਿਲੀ ਤੁਹਾਡੇ ਨਗਰ ਨੂੰ, ਇਹ ਵਡਿਆਈ ਤਾਂ ਰਹਿਣੀ ਹੈ ਜੇ ਆਪਾਂ ਅੰਦਰੋਂ ਰੋਜ਼ ਕਹੀਏ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ। ਇਹ ਤੁਹਾਨੂੰ ਵਡਿਆਈ ਮਿਲੀ ਹੈ ਭਾਈ। ਆਪਾਂ ਕੋਈ ਭਗਤੀ ਬੰਦਗੀ ਵਾਲੇ ਨਹੀਂ, ਕੋਈ ਬਹੁਤ ਜ਼ਿਆਦਾ ਤਪੱਸਿਆ ਨਹੀਂ ਕੀਤੀ, ਪਰ ਜਿਨ੍ਹਾਂ ਦੀ ਜਗ੍ਹਾ ਤੇ ਬੈਠੇ ਉਹਨਾਂ ਦੀ ਭਗਤੀ ਕਰਕੇ ਆਪਾਂ ਨੂੰ ਵਡਿਆਈ ਹੈ। ਕੋਈ ਬੰਦਾ ਤੁਹਾਡੇ ਨਗਰ ਚੋਂ ਕਹਿ ਸਕਦਾ ਕਿ ਮੈਂ ਭਗਤੀ ਕੀਤੀ ਹੈ ਮੇਰੇ ਕਰਕੇ? ਨਹੀਂ, ਜਿਨ੍ਹਾਂ ਦੀ ਜਗ੍ਹਾ ਤੇ ਬੈਠੇ ਹੋ ਉਹਨਾਂ ਦੀ ਭਗਤੀ ਕਰਕੇ ਵਡਿਆਈ ਹੈ। ਹਾਂ, ਤੁਹਾਨੂੰ ਵਡਿਆਈ ਆਪਾਂ ਨੂੰ ਤਾਂ ਰਹੇਗੀ ਜੇ ਆਪਾਂ ਲੋਕਾਂ ਦੀ ਵਡਿਆਈ ਲੈ ਕੇ ਰੋਜ਼ ਕਹੀਏ ਪਾਤਸ਼ਾਹ ਸਾਡੀ ਨਹੀਂ ਹੈ। ਪੜ੍ਹੋ ਇੱਕ ਵਾਰ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ।
ਇੱਕ ਵਾਰ ਸਾਰੇ ਅਰਦਾਸ ਕਰਿਓ, ਜਿਨ੍ਹਾਂ ਜਿਨ੍ਹਾਂ ਨੂੰ ਵਡਿਆਈ ਮਿਲੀ ਅੰਦਰੋਂ ਕਹੋ ਚਿੱਤ ਜੋੜ ਕੇ,
ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ ਮੇਰਾ। ਕਹੋ ਕੋਈ ਨਾਉ ਨ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਮੇਰਾ, ਕਹੁ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ, ਕਹੁ ਨਾਨਕ ਸਭ, ਪੜ੍ਹੋ ਗੱਜ ਕੇ, ਕੋਈ ਨਾਉ ਨ, ਕਹੁ ਨਾਨਕ, ਕਹੁ ਨਾਨਕ ਸਭ ਤੇਰੀ ਵਡਿਆਈ, ਕਹੁ ਨਾਨਕ ਸਭ ਤੇਰੀ ਵਡਿਆਈ, ਕਹੁ ਨਾਨਕ ਸਭ, ਵਾਹ ਵਾਹ, ਕਹੁ ਨਾਨਕ ਕੋਈ ਨਾਉ ਨ ਜਾਣੈ ਮੇਰਾ, ਕਹੁ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ, ਕਹੁ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ, ਕਹੁ ਨਾਨਕ, ਵਾਹ ਵਾਹ, ਕੋਈ ਨਾਉ ਨ ਜਾਣੈ, ਕਹੁ ਨਾਨਕ ਸਭ ਤੇਰੀ।
ਆਖੋ ਸਤਿਨਾਮ ਸ੍ਰੀ, ਗੱਜ ਕੇ ਆਖੋ ਸਤਿਨਾਮ ਸ੍ਰੀ, ਫਿਰ ਆਖੋ ਜੀ ਸਤਿਨਾਮ ਸ੍ਰੀ। ਸਾਧ ਸੰਗਤ, ਇਸ ਜੁਗ ਮੈਂ ਸੋਭਾ ਨਾਮ ਕੀ। ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ, ਦਿਨ ਮਨਾਏ ਜੋੜ ਮੇਲੇ ਕਰਵਾਏ ਤਾਂ ਸਫਲ ਨੇ, ਜੇ ਆਪਾਂ ਆਪੋ ਆਪਣੇ ਘਰਾਂ ਵਿੱਚ ਨਾਮ ਜਪਣ ਲੱਗ ਜਾਈਏ। ਕਿਉਂ ਭਾਈ? ਸੰਤ ਨੂੰ ਵਡਿਆਈ ਹੈ ਨਾਮ ਜਪਾਉਣ ਦੀ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੂ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਇਸ ਲਈ ਸਾਧ ਸੰਗਤ, ਇਹ ਦਿਨ ਮਨਾਏ ਤਾਂ ਸਫਲ ਜੇ ਆਪਾਂ ਨਾਮ ਜਪਣ ਲੱਗ ਜਾਈਏ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਦੋ ਬੇਨਤੀਆਂ ਮੈਂ ਹੋਰ ਕਰਨੀਆਂ ਨੇ, ਸਮਾਂ ਸਮਾਪਤ ਹੈ, ਧਿਆਨ ਨਾਲ ਸੁਣਿਓ। ਸਾਧ ਸੰਗਤ, ਸਾਰੀ katha ਤੁਹਾਨੂੰ ਯਾਦ ਨਹੀਂ ਰਹਿਣੀ। ਦੇਖੋ, ਸਵਾ ਘੰਟਾ, ਡੇਢ ਘੰਟਾ katha ਹੋਈ ਹੈ, ਤੁਹਾਨੂੰ ਯਾਦ ਨਹੀਂ ਰਹਿਣੀ। ਜਿਹੜੀ ਕੱਲ੍ਹ katha ਭਾਈ ਸਾਹਿਬ ਸੁਣਾਵੇ, ਕੋਈ ਇੱਕ ਦੋ ਗੱਲਾਂ ਕਿਸੇ ਨੂੰ ਯਾਦ ਹੋਣਗੀਆਂ, ਭੁੱਲ ਜਾਂਦੀ ਹੈ। ਸਾਰੀ katha ਤੁਹਾਨੂੰ ਯਾਦ ਨਹੀਂ ਰਹਿਣੀ, ਪਰ ਕੁਝ ਗੱਲਾਂ ਯਾਦ ਰੱਖ ਲਿਓ, ਉਹਦੇ ਨਾਲ ਹੀ ਆਪਣਾ ਲਾਭ ਹੋ ਜਾਣਾ। ਸਭ ਤੋਂ ਪਹਿਲੀ ਗੱਲ ਸੌਖੀ ਕਿ ਜਦੋਂ ਤੁਹਾਡੀ ਨੀਂਦ ਵਿੱਚੋਂ ਸਵੇਰੇ ਜਾਗ ਖੁੱਲੇ, ਐਵਰੀ ਡੇ, ਕੱਲ੍ਹ ਨਹੀਂ, ਐਵਰੀ ਡੇ, ਹਰ ਰੋਜ਼ ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, ਇਹ ਪੱਕਾ ਕਰੋ, ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, 4 ਵਜੇ, 5 ਵਜੇ, 6 ਵਜੇ, ਉੱਠਦਿਆਂ ਸਾਰ ਤੁਹਾਡੀ ਜ਼ੁਬਾਨ ਤੇ ਪਹਿਲਾ ਸ਼ਬਦ ਆਵੇ, ਸਤਿਨਾਮ ਸ੍ਰੀ, ਆਖੋ ਗੱਜ ਕੇ, ਸਤਿਨਾਮ ਸ੍ਰੀ।
ਤੁਸੀਂ ਗੱਜ ਕੇ ਨਹੀਂ ਬੋਲਦੇ। ਸਕੂਲ ਵਿੱਚ ਪਹਾੜੇ ਉੱਚੀ ਉੱਚੀ ਪੜ੍ਹਾਏ ਜਾਂਦੇ ਸੀ, ਟੀਚਰ ਉੱਚੀ ਉੱਚੀ ਪੜ੍ਹਾਉਂਦਾ, A for apple, B for bat, ਬੱਚਿਆਂ ਨੂੰ ਯਾਦ ਹੋ ਜਾਂਦਾ। ਇੱਦਾਂ ਆਪਾਂ ਗੁਰਦੁਆਰੇ ਪੜ੍ਹੀਏ ਫਿਰ ਘਰ ਵੀ ਯਾਦ ਆਏ। ਇੱਕ ਵਾਰ ਆਖੋ ਗੱਜ ਕੇ ਸਤਨਾਮ ਸ੍ਰੀ। ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, ਐਵਰੀ ਡੇ ਤੁਹਾਡਾ ਫਸਟ ਵਰਕ, ਪਹਿਲਾ ਕੰਮ ਇਹ ਹੋਣਾ ਚਾਹੀਦਾ ਹੈ, ਆਪਣੇ ਮੰਜੇ ਬੈੱਡ ਉੱਤੇ ਬਹਿ ਕੇ ਉੱਠਦਿਆਂ ਸਾਰ ਜਪੋ ਸਤਨਾਮ ਸ੍ਰੀ। ਇਹ ਮੈਂ ਕੋਲੋਂ ਨਹੀਂ ਤੁਹਾਨੂੰ ਕਹਿ ਰਿਹਾ, this is your homework. ਇਹ ਤੁਹਾਡਾ ਹੋਮਵਰਕ ਹੈ ਜਿਹੜਾ ਘਰ ਜਾ ਕੇ ਕਰਨਾ। ਜੇ ਸਕੂਲੋਂ ਪੜ੍ਹ ਕੇ ਬੱਚੇ ਹੋਮਵਰਕ ਨਾ ਕਰਨ ਘਰ ਆ ਕੇ, ਉਹਦਾ ਰਿਜ਼ਲਟ ਕੀ ਹੁੰਦਾ? ਫੇਲ। ਆਪਾਂ, ਤੁਸੀਂ ਤੇ ਮੈਂ ਸਾਰਿਆਂ ਨੇ ਹੋਮਵਰਕ ਕਰਨਾ ਹੈ। ਇਹ ਹੋਮਵਰਕ ਪਤਾ ਕਿਹਨੇ ਦਿੱਤਾ ਹੈ? ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਉਹ ਕੀ ਕਰੇ? ਸੋ ਭਲਕੇ ਉਠ ਹਰ ਨਾਮ ਧਿਆਵੈ, ਸੋ ਭਲਕੇ ਉਠ ਹਰ ਨਾਮ ਧਿਆਵੈ। ਉੱਠਦਿਆਂ ਸਾਰ ਤੁਹਾਡੀ ਜ਼ੁਬਾਨ ਤੇ ਰੋਜ਼ ਜਦੋਂ ਨੀਂਦ ਚੋਂ ਜਾਗ ਖੁੱਲੇ, 2 ਵਾਰ, 4 ਵਾਰ, 10 ਵਾਰ, 20 ਵਾਰ ਉੱਠਦਿਆਂ ਸਾਰ ਕਹਿ ਦਿਆ ਕਰੋ ਸਤਨਾਮ ਸ੍ਰੀ waheguru waheguru waheguru. ਆਪ ਵੀ ਆਪਣੇ ਬੱਚਿਆਂ ਨੂੰ, ਜਦੋਂ ਬੱਚਿਆਂ ਨੂੰ ਨੀਂਦ ਚੋਂ ਉਠਾਉਣਾ, ਆਪਣੇ ਧੀ ਪੁੱਤ ਨੂੰ ਜਗਾਉਣ ਲੱਗਿਆਂ ਕਹੋ, ਪੁੱਤ ਉੱਠ ਬੇਟੇ, ਦਿਨ ਚੜ੍ਹ ਗਿਆ, ਬੋਲ ਸਤਨਾਮ ਸ੍ਰੀ waheguru. ਧੀਏ ਉੱਠ ਪੁੱਤ, ਦਿਨ ਚੜ੍ਹ ਗਿਆ, ਬੋਲ ਸਤਨਾਮ waheguru. ਭਾਈ ਆਪ ਵੀ ਜਪੋ, ਆਪਣੇ ਬੱਚਿਆਂ ਨੂੰ ਵੀ ਜਪਾਓ, ਸੌਖਾ ਕੰਮ ਹੈ। ਸਾਧ ਸੰਗਤ 2, 4, 10 ਵਾਰ waheguru waheguru ਕਹਿ ਲਿਆ, ਤੁਹਾਡਾ ਭਲਾ ਹੋਣ ਲੱਗ ਪੈਣਾ। ਆਯੁਰਵੈਦਿਕ ਜਿਹਨੂੰ ਦੇਸੀ ਦਵਾਈ ਕਹਿੰਦੇ ਨੇ, ਆਯੁਰਵੈਦਿਕ ਵਾਲੇ 80% ਦਵਾਈਆਂ ਦਿੰਦੇ ਨੇ ਖਾਲੀ ਪੇਟ। ਕਿਉਂ ਭਾਈ? ਖਾਲੀ ਪੇਟ ਖਾਧੀ ਹੋਈ ਦਵਾਈ ਸਿੱਧੀ ਰੋਗ ਤੇ ਅਸਰ ਕਰਦੀ ਹੈ। ਐਦਾਂ ਸਵੇਰੇ ਨੀਂਦ ਚੋਂ ਉੱਠਦਿਆਂ ਸਾਰ ਜਪਿਆ ਹੋਇਆ ਨਾਮ ਸਿੱਧਾ ਸੁਰਤ ਉੱਤੇ ਅਸਰ ਕਰਦਾ। ਜਦੋਂ ਨੀਂਦ ਚੋਂ ਜਾਗ ਖੁੱਲੇ, ਉੱਠਦਿਆਂ ਸਾਰ ਕਹਿਣਾ ਸਤਨਾਮ ਸ੍ਰੀ। ਜਪ ਲਓਗੇ ਭਾਈ? ਬੀਬੀਓ ਬੱਚਿਓ ਜਪ ਲਓਗੇ? ਤੁਸੀਂ ਜਪ ਲਓਗੇ ਭਾਈ? ਜਦੋਂ ਨੀਂਦ ਚੋਂ ਜਾਗ ਖੁੱਲੀ waheguru ਕਹਿ ਲਿਆ ਕਰੋਗੇ? ਹੱਥ ਖੜੇ ਕਰਕੇ ਜੈਕਾਰਾ ਛੱਡੋ, ਇੰਨੀ ਕੁ ਗੱਲ ਪੱਕੀ ਕਰ ਲਓ, ਬਾਕੀ katha ਨਹੀਂ ਪੂਰੀ। ਵਾਹ ਵਾਹ। ਅੱਛਾ, ਤੁਹਾਡਾ ਸਵਾਲ ਹੋ ਸਕਦਾ ਕਿ 2, 4, 10 ਵਾਰ waheguru waheguru ਕਹਿਣ ਨਾਲ ਕੀ ਹੋਣਾ? ਰੋਜ਼ ਉੱਠਦਿਆਂ ਸਾਰ ਸਤਨਾਮ waheguru ਕਹਿਣ ਨਾਲ ਕੀ ਹੋਣਾ? ਤੁਹਾਡਾ ਸਵਾਲ ਹੋ ਸਕਦਾ। ਮੈਂ ਤੁਹਾਨੂੰ ਇੱਕੋ ਹੀ ਜਵਾਬ ਦਵਾਂਗਾ ਬਾਲ ਲੌਜਿਕ। ਇੱਕ ਚਮਚਾ ਦਹੀਂ ਦਾ ਬੀਬੀਆਂ ਕੌਲੀ ਵਿੱਚ ਕੱਢ ਕੇ ਫਰਿੱਜ 'ਚ ਰੱਖ ਲੈਂਦੀਆਂ, ਉਹਨੂੰ ਕਹਿੰਦੀਆਂ ਜਾਗ।